ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 5 ਫਰਵਰੀ ਨੂੰ ਪੰਜਾਬ ਦਾ ਮੌਸਮ, 5 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਸਵੇਰ ਵੇਲੇ ਤੋਂ ਹੀ ਸਾਫ਼ ਰਹੇਗਾ। ਧੁੱਪ ਸਾਰੇ ਹੀ ਇਲਾਕਿਆਂ ਦੇ ਵਿੱਚ ਨਿਕਲੇਗੀ। ਬੱਦਲਵਾਈ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਪੰਜਾਬ ਵਿੱਚ ਹੋਵੇਗਾ। ਸੋ ਅੱਜ ਪੰਜਾਬ ਦਾ ਮੌਸਮ ਸਾਫ਼ ਰਹੇਗਾ ਅਤੇ ਉਸ ਤੋਂ ਇਲਾਵਾ ਥੋੜ੍ਹਾ ਜਿਹਾ ਇਹ ਹੋਵੇਗਾ ਕਿ ਤੇਜ਼ ਹਵਾਵਾਂ ਜਿਵੇਂ ਕੱਲ੍ਹ ਚੱਲਦੀਆਂ ਸਨ, ਉਸ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਤੇਜ਼ ਚੱਲ ਸਕਦੀਆਂ ਨੇ ਅਤੇ ਸਵੇਰ ਵੇਲੇ ਠੰਡ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਤਬਦੀਲੀ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਇਸ ਤਰ੍ਹਾਂ ਦਾ ਮੌਸਮ ਅਗਲੇ 2 ਤੋਂ 3 ਦਿਨ ਰਹੇਗਾ। ਸਾਰੇ ਹੀ ਇਲਾਕਿਆਂ ਦਾ ਮੌਸਮ ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ, ਬੱਦਲਵਾਈ ਤੋਂ ਰਹਿਤ ਰਹੇਗਾ। ਤੇਜ਼ ਹਵਾਵਾਂ ਅਗਲੇ 1-2 ਦਿਨ ਲਗਾਤਾਰ ਸਾਰੇ ਖੇਤਰਾਂ ਵਿੱਚ ਚੱਲਣਗੀਆਂ। ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਵੀ ਮੌਸਮ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਯੂਪੀ ਹੋ ਗਈ, ਦਿੱਲੀ ਹੋ ਗਈ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਲਗਾਤਾਰ ਸਾਫ਼ ਬਣਿਆ ਰਹੇਗਾ। ਪਿਛਲੇ 2 ਦਿਨ ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋਈ, ਉਹ ਚਾਹੇ ਜੰਮੂ ਦੇ ਹੋਣ, ਚਾਹੇ ਹਿਮਾਚਲ ਦੇ, ਚਾਹੇ ਉੱਤਰਾਖੰਡ ਦੇ, ਪਰ ਅਗਲੇ ਕੁਝ ਕੁ ਦਿਨ ਉਹਨਾਂ ਇਲਾਕਿਆਂ ਦਾ ਮੌਸਮ ਵੀ ਸਾਫ਼ ਹੋਵੇਗਾ ਅਤੇ ਮੀਂਹ ਤੋਂ ਰਹਿਤ ਹੋਵੇਗਾ।